ਮਿਨੋਰਟੀਜ਼, ਘੱਟ ਗਿਣਤੀਆਂ ਜਾਂ ਅਕਲੀਅਤਾਂ, ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਪੂਰਾ ਪੂਰਾ ਤਹੱਫੁਜ਼ ਦਿੱਤਾ ਜਾਏ। ਇਹ ਫੈਸਲਾ ਦਿੱਤਾ ਸੀਗਾ ਸੁਪਰੀਮ ਕੋਰਟ ਆਫ ਪਾਕਿਸਤਾਨ ਨੇ ਅੱਜ ਤੋਂ ਗਿਆਰਾਂ ਸਾਲ ਪਹਿਲਾਂ, ਔਰ ਇਹ ਹੁਕਮ ਉਦੋਂ ਸਾਹਮਣੇ ਆਇਆ ਜਦੋਂ ਸੁਪਰੀਮ ਕੋਰਟ ਨੇ ਇੱਕ ਚਰਚ ਦੇ ਉੱਤੇ ਹੋਣ ਵਾਲੇ ਹਮਲੇ ਤੋਂ ਬਾਅਦ ਸੋ ਮੋਟੋ ਐਕਸ਼ਨ ਲਿਆ। ਪਰ ਅਦਾਲਤ ਦੇ ਇਸ ਫੈਸਲੇ ਦੇ ਉੱਤੇ ਪਾਕਿਸਤਾਨੀ ਪਾਰਲੀਮੈਂਟ ਨੇ ਕੱਲ੍ਹ ਅਮਲ ਕੀਤਾ ਹੈ। ਪਾਕਿਸਤਾਨ ਦੀ ਨੈਸ਼ਨਲ ਅਸੈਂਬਲੀ 'ਚ ਹੁਕਮਰਾਨ ਜਮਾਤ ਮੁਸਲਿਮ ਲੀਗ ਨੂਨ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ, ਜਿਹਦੀ ਹਮਾਇਤ ਦੇ ਵਿੱਚ ਇੱਕ ਸੌ ਸੱਠ ਵੋਟ ਆਏ ਔਰ ਮੁਖਾਲਫਤ 'ਚ ਸੱਤਰ ਵੋਟ ਆਏ। ਇਮਰਾਨ ਖਾਨ ਦੀ ਸਿਆਸੀ ਪਾਰਟੀ ਹੈ ਜਿਹੜੀ, ਉਹਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਮੌਲਾਨਾ ਫਜ਼ਲੁਰ ਰਹਿਮਾਨ ਦੀ ਸਿਆਸੀ ਪਾਰਟੀ ਨੇ ਇਹਦੀ ਪੈਂਤੀਵੀਂ ਸ਼ਿਕ ਦੇ ਉੱਤੇ ਇਤਰਾਜ਼ ਕੀਤਾ ਹੈ ਕਿ ਇਸ ਬਿੱਲ ਦੇ ਤਹਿਤ ਕਾਦੀਆਨੀ, ਜਿਨ੍ਹਾਂ ਨੂੰ ਉੱਨੀ ਸੌ ਤਿਹੱਤਰ ਦਾ ਪਾਕਿਸਤਾਨੀ ਕਨਸਟੀਟਿਊਸ਼ਨ ਗੈਰ ਮੁਸਲਮ ਕਹਿ ਚੁੱਕਿਆ ਹੈ, ਯਾਨੀ ਉਹ ਮੁਸਲਮਾਨ ਨਹੀਂ, ਉਹਨਾਂ ਨੂੰ ਸਹੂਲਤ ਦਿੰਦਾ ਹੈ, ਇਸ ਕਰਕੇ ਅਸੀਂ ਇਹਦੇ ਤੇ ਇਤਰਾਜ਼ ਕਰਨੇ ਆ। ਇਹਦੇ ਤੇ ਹਕੂਮਤੀ ਬੈਂਚਾਂ ਦੇ ਉੱਤੋਂ ਉਹਨਾਂ ਨੂੰ ਯਕੀਨ ਦਿਵਾਇਆ ਗਿਆ ਹੈ ਕਿ ਇਹਦੇ ਤੇ ਗੌਰ ਕੀਤਾ ਜਾਏਗਾ ਜਾਂ ਬਦਲਾਅ ਕੀਤਾ ਜਾਏਗਾ। ਮੌਲਾਨਾ ਫਜ਼ਲੁਰ ਰਹਿਮਾਨ ਦੀ ਸਿਆਸੀ ਪਾਰਟੀ ਨੇ ਇਸ ਬਾਰੇ ਬਾਕਾਇਦਾ ਨੈਸ਼ਨਲ ਅਸੈਂਬਲੀ ਦੇ ਵਿੱਚ ਇੱਕ ਬਿੱਲ ਹੈ ਜਿਹੜਾ ਜਾਂ ਇੱਕ ਅਰਜ਼ੀ ਹੈ ਜਿਹੜੀ ਉਹ ਦਾਇਰ ਕਰ ਦਿੱਤੀ ਹੈ ਕਿ ਇਸ ਪੈਂਤੀਵੀਂ ਸ਼ਿਕ ਨੂੰ ਮੁਕਾਇਆ ਜਾਏ, ਜਦ ਕਿ ਇਮਰਾਨ ਖਾਨ ਦੀ ਸਿਆਸੀ ਪਾਰਟੀ ਨੇ ਇਸ ਬਿੱਲ ਦਾ ਬਾਈਕਾਟ ਕਰਦਿਆਂ ਹੋਇਆਂ ਵਾਕ ਆਊਟ ਕਰ ਦਿੱਤਾ, ਜਦ ਕਿ ਕਾਨੂੰਨ ਦੇ ਫੈਡਰਲ ਮਿਨਿਸਟਰ ਦਾ ਆਖਣਾ ਸੀਗਾ ਕਿ ਇਹ ਬਿੱਲ ਇਮਰਾਨ ਖਾਨ ਜਾਂ ਕੈਦੀ ਨੰਬਰ ਅੱਠ ਸੌ ਚਾਰ ਦੇ ਖਿਲਾਫ ਨਹੀਂ ਗਾ ਹੈ, ਇਹ ਅਕਲੀਅਤਾਂ ਦੇ ਹੱਕ ਦੇ ਵਾਸਤੇ ਹੈ, ਇਸ ਕਰਕੇ ਇਹਦੇ 'ਚ ਸਾਂਝ ਜ਼ਰੂਰ ਬਣਾਓ। ਏਮਲ ਵਲੀ ਹੋਣੇ ਨੇ ਜਿਹੜੇ ਜਿਹੜੇ ਕਿ ਏਐਨਪੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਬਿੱਲ ਨੂੰ ਪੇਸ਼ ਕੀਤੇ ਜਾਣ ਤੋਂ ਬਾਅਦ ਇਸ ਇਕੱਠ ਦਾ ਵਾਕ ਆਊਟ ਕਰਤਾ।